ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਜਾਣ ਲੱਗੀ ਹੈ। ਇਸ ਮੈਂਬਰਸ਼ਿਪ ਡਰਾਈਵ ਨੂੰ ਵੀਹ ਜਨਵਰੀ ਤੋਂ ਸ਼ੁਰੂ ਕਰਨਾ ਸੀ, ਜਿਵੇਂ ਨਿਰਧਾਰਤ ਸਮਾਂ ਸੀ, ਪਰ ਉਹਦੇ ਦਰਮਿਆਨ ਹੁਣ ਇੱਕ ਮੀਟਿੰਗ ਕਨਵੀਨ ਕਰ ਲਈ ਗਈ ਹੈ। ਇਹ ਮੀਟਿੰਗ ਵੀਹ ਜਨਵਰੀ ਨੂੰ ਹੀ ਹੋਣੀ ਹੈ, ਇੱਕ ਵਜੇ ਪਾਰਟੀ ਆਫਿਸ ਦੇ ਵਿੱਚ ਮੀਟਿੰਗ ਹੋਣੀ ਹੈ। ਉਸ ਤੋਂ ਬਾਅਦ ਫਾਈਨਲੀ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਸ਼ੁਰੂ ਕਰ ਦਿੱਤੀ ਜਾਵੇਗੀ। ਇਸ ਮੀਟਿੰਗ ਦਾ ਕਾਰਨ ਹੈਗਾ ਥੋੜੇ ਟੱਚ ਅਪਸ ਜਿਹੜੇ ਦੇਣੇ ਰਹਿੰਦੇ ਆ ਉਹ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਇਹ ਸ਼ੁਰੂ ਕਰ ਦਿੱਤਾ ਜਾਵੇਗਾ। ਪਰ ਅਸਲ ਸਵਾਲ ਇਹ ਹੈ ਕਿ ਇਹ ਮੀਟਿੰਗ ਔਰ ਅਸਲ ਮੈਂਬਰਸ਼ਿਪ ਡਰਾਈਵ ਇਸ ਚੀਜ਼ ਦੇ ਪੈਰਲਲ ਸ਼ੁਰੂ ਹੋ ਰਹੀ ਹੈ। ਇੱਕ ਪਾਸੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੌਜੂਦ ਹੈ ਕਿ ਸੱਤ ਮੈਂਬਰੀ ਕਮੇਟੀ ਕਾਰਜਸ਼ੀਲ ਹੋਵੇਗੀ, ਸੱਤ ਮੈਂਬਰੀ ਕਮੇਟੀ ਨਵੀਆਂ ਭਰਤੀਆਂ ਕਰੇਗੀ, ਉਹਦੇ ਪੈਰਲਲ ਅਕਾਲੀ ਦਲ ਦੀ ਇਹ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਣ ਜਾ ਰਹੀ ਹੈ। ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਹੈ, ਪਰ ਇਹਦੇ ਦਰਮਿਆਨ ਕੁਝ ਸਵਾਲ ਵੀ ਨੇ, ਉਹ ਸਵਾਲ ਕਰਦੇ ਹਾਂ, ਨਾਲ ਇਸ ਪੂਰੇ ਮੈਟਰ ਨੂੰ ਡਿਸਕਸ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਵੇਂ ਹੁਣੇ ਆਪਾਂ ਗੱਲ ਕਰ ਰਹੇ ਸੀ ਮੈਂਬਰਸ਼ਿਪ ਡਰਾਈਵ ਅਕਾਲੀ ਦਲ ਸ਼ੁਰੂ ਕਰਨ ਜਾ ਰਿਹਾ, ਇਹਦੇ ਬਾਰੇ ਵਿਸਥਾਰਪੂਰਵਕ ਗੱਲ ਕਰਦੇ ਹਾਂ, ਪਰ ਇੱਕ ਸਵਾਲ ਹੈ ਮੇਰਾ। ਕੱਲ੍ਹ ਤੋਂ ਇਹ ਚਰਚਾ ਸ਼ੁਰੂ ਹੋਈ ਪਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਮੈਂਬਰਸ਼ਿਪ ਡਰਾਈਵ ਨੂੰ ਰੱਦ ਕਰ ਦਿੱਤਾ ਜਾਵੇਗਾ, ਸੱਤ ਮੈਂਬਰੀ ਕਮੇਟੀ ਹੀ ਕੰਮ ਕਰੇਗੀ। ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਪਹਿਲਾਂ ਇਹ ਕਲੀਅਰ ਕਰ ਦਿਓ।
ਸਾਹਿਬ ਸਿੰਘ ਜੀ, ਦੇਖੋ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਿਹੜੇ ਆ ਜੁਗੋ ਜੁਗ ਅਟਲ ਹੁੰਦੇ ਆ। ਜੋ ਉੱਥੋਂ ਹੁਕਮ ਜਾਰੀ ਹੋ ਗਿਆ ਉਹਨੂੰ ਜਾਂ ਤਾਂ ਪੰਜ ਸਿੰਘ ਸਾਹਿਬਾਨ ਬੈਠ ਕੇ ਉਹਨੂੰ ਵਾਪਸ ਲੈ ਸਕਦੇ ਨੇ, ਜਿਵੇਂ ਦੋ ਹਜ਼ਾਰ ਪੰਦਰਾਂ 'ਚ ਗਿਆਨੀ ਗੁਰਬਚਨ ਸਿੰਘ ਨੇ ਸੌਦਾ ਸਾਧ ਨੂੰ ਘਰ ਬੈਠੇ ਮਾਫ ਕਰਤਾ ਸੀ ਤੇ ਨਾਲ ਗਿਆਨੀ ਗੁਰਮੁਖ ਸਿੰਘ ਸੀਗੇ, ਲੇਕਿਨ ਜਦੋਂ ਬਹੁਤ ਜ਼ਿਆਦਾ ਰੌਲਾ ਪਿਆ ਤੇ ਉਹ ਹੁਕਮ ਉਹਨਾਂ ਨੇ ਨਾਮਾ ਵਾਪਸ ਲੈ ਲਿਆ, ਪੰਜ ਸਿੰਘ ਸਾਹਿਬਾਨ ਨੇ ਬੈਠ ਕੇ ਉਹਨੂੰ ਵਾਪਸ ਲੈ ਲਿਆ। ਹੁਣ ਇਹ ਵੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਗਿਆਨੀ ਰਘੁਬੀਰ ਸਿੰਘ ਹੋਰਾਂ ਨੇ ਦੋ ਦਸੰਬਰ ਨੂੰ ਸਾਫ਼ ਕੀਤਾ ਕਿ ਅਕਾਲੀ ਦਲ ਸਾਰਾ ਜਿਹੜਾ ਬਾਗੀ ਦਾਗੀ ਇਕੱਠੇ ਹੋ ਜਾਓ, ਇਹਨੂੰ ਸਾਰੇ ਭੰਗ ਕਰ ਦਿਓ, ਜੋ ਵੀ ਸੁਧਾਰ ਲਹਿਰ ਚੱਲ ਰਹੀ ਆ ਇਹਨੂੰ ਇਕੱਠੇ ਕਰ ਦਿਓ, ਇਕੱਠੇ ਹੋ ਕੇ ਨਵੇਂ ਸਿਰਿਓਂ ਸੰਵਿਧਾਨਿਕ ਤੌਰ 'ਤੇ ਭਰਤੀ ਦੀ ਪ੍ਰਕਿਰਿਆ ਸ਼ੁਰੂ ਕਰੋ, ਜਿਹਨੂੰ ਨਿਗਰਾਨ ਸਾਰਾ ਕੁਛ ਜਿਹੜੀ ਹੈ ਦੇਖ ਰੇਖ ਉਹ ਇੱਕ ਕਮੇਟੀ ਕਰੂਗੀ ਸੱਤ ਮੈਂਬਰੀ, ਜਿਹਦੇ ਮੁਖੀ ਹਰਜਿੰਦਰ ਸਿੰਘ ਧਾਮੀ ਹੋਣਗੇ ਜਿਹੜੇ sgpc ਦੇ ਪ੍ਰਧਾਨ। ਹੁਣ ਉਹ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਮਨਪ੍ਰੀਤ ਇਆਲੀ ਵੀ ਸੀਗਾ, ਗੁਰਪ੍ਰਤਾਪ ਵਡਾਲਾ ਵੀ ਸੀਗੇ, ਸੰਤਾ ਸਿੰਘ ਉਮੈਦਪੁਰੀ ਵੀ ਸੀਗੇ, ਹੋਰ ਭਾਈ ਮਨਜੀਤ ਸਿੰਘ ਜੀ ਦੀ ਬੇਟੀ ਵੀ ਸੀਗੀ, ਇਕਬਾਲ ਸਿੰਘ ਝੁੰਦਾ ਵੀ ਸੀਗੇ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਕੀ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਤਾਂ ਇਹ ਮਹਿਸੂਸ ਹੋਣ ਲੱਗ ਪਿਆ ਬਈ ਇਹ ਸਾਰੇ ਸਾਡੇ ਕਿਤੇ ਮਤਲਬ ਜਿਹੜੇ ਆ ਇਹ ਨਾ ਹੋਵੇ ਭਰਤੀ ਪ੍ਰਕਿਰਿਆ ਇਹਨਾਂ ਦੀ ਨਿਗਰਾਨ 'ਚ ਆ ਜਾਏ, ਸਾਰਾ ਕੁਛ ਇਹਨਾਂ ਦੀ ਦੇਖ ਰੇਖ 'ਚ ਹੋਣ ਲੱਗ ਪਵੇ ਅਤੇ ਕੱਲ੍ਹ ਨੂੰ ਕੋਈ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣ ਜਾਏ। ਕਿਉਂਕਿ ਹੁਣ ਜੋ ਹਿਸਾਬ ਨਾਲ ਕਮੇਟੀ ਜੋ ਇਹਨਾਂ ਨੇ ਬਣਾਈ ਆ ਭਰਤੀ ਪ੍ਰਕਿਰਿਆ ਲਈ ਜਾਂ ਸਾਰੀ ਸੰਵਿਧਾਨਿਕ ਪ੍ਰਕਿਰਿਆ ਲਈ, ਉਹ ਸਾਰੀ ਬਾਦਲ ਦਲ ਦੀ ਹਮਾਇਤੀ ਹੈ, ਬਾਦਲ ਪਰਿਵਾਰ ਦੀ ਹਮਾਇਤੀ ਹੈ। ਉੱਥੋਂ ਹੀ ਭਰਤੀ ਦੇ ਮੈਂਬਰ ਦੇਖਣ ਨਾਲ ਹੀ ਪਤਾ ਲੱਗ ਜਾਂਦਾ ਕਿ ਮਨਪ੍ਰੀਤ ਇਆਲੀ ਨੂੰ ਰਾਜਸਥਾਨ ਭੇਜਤਾ, ਠੀਕ ਹੈ ਨਾ, ਅਤੇ ਉੱਥੋਂ ਹੀ ਪਤਾ ਲੱਗ ਜਾਂਦਾ ਕਿ ਇਹਨਾਂ ਨੇ ਵਨ ਸਾਈਡਡ ਜਿਹੜੀ ਆ ਉਹ ਭਰਤੀ ਕਰਨੀ ਆ, ਅਤੇ ਉਸ ਹਿਸਾਬ ਨਾਲ ਡੈਲੀਗੇਟ ਉਹੀ ਬਣਾਉਣੇ ਆ ਜਿਹੜੇ ਬਾਦਲ ਪਰਿਵਾਰ ਦੇ ਨਾਲ ਚੱਲਦੇ ਹੋਣ ਜਾਂ ਜਿਹੜੇ ਕਹਿਣ ਕਿ ਹਾਂ ਠੀਕ ਹੈ, ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਤੋਂ ਕੋਈ ਹੋਰ ਪ੍ਰਧਾਨ ਜਿਹੜਾ ਉਹ ਰਹੇਗਾ। ਲੇਕਿਨ ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਹੈਗੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਕਿੱਥੇ ਗਏ ਜਿਹੜੇ ਇਨ ਬਿਨ ਲਾਗੂ ਹੋਣੇ ਚਾਹੀਦੇ ਸੀ? ਉਹਦੇ ਬਾਰੇ ਹੁਣ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਮਿਲ ਕੇ ਵੀ ਆਏ ਨੇ ਜਥੇਦਾਰ ਸਾਹਿਬਾਨ ਨੂੰ, ਅਪੀਲ ਵੀ ਕਰਕੇ ਆਇਆ ਵੀ ਜਿਹੜੇ ਹੁਕਮ ਨੇ ਸੱਤ ਮੈਂਬਰੀ ਕਮੇਟੀ ਵਾਲੇ, ਉਹ ਤੁਸੀਂ ਇਨ ਬਿਨ ਲਾਗੂ ਕਰਾਓ। ਤੇ ਹਜੇ ਤੱਕ ਜਥੇਦਾਰ ਸਾਹਿਬਾਨ ਵੱਲੋਂ ਕੋਈ ਕਲੀਅਰ ਬਾਹਰ ਕੌਮ ਦੇ ਨਾਲ ਸੰਦੇਸ਼ ਜਾਂ ਹੁਕਮ ਨਹੀਂ ਆਇਆ। ਤੇ ਜੇ ਨਹੀਂ ਆਇਆ, ਲੇਕਿਨ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਉਹ ਤਾਂ ਸੱਚ ਰਹਿਣਾ, ਉਹ ਤਾਂ ਅਟਲ ਰਹਿਣਾ। ਲੇਕਿਨ ਗੱਲ ਇਹ ਹੈ ਕਿ ਪਿਛਲੇ ਵੀ ਆਪਾਂ ਕੁਝ ਸਮੇਂ ਦੇ ਦੌਰਾਨ ਦੇਖੀਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਜਿਹੜੀ ਆ ਅਵਹੇਲਨਾ, ਜਿਹਨੂੰ ਆਪਾਂ ਉਲੰਘਣਾ ਕਹਿੰਦੇ ਹਾਂ, ਬਈ ਕਾਫੀ ਜਗ੍ਹਾ ਹੋ ਰਹੀ ਆ। ਹੁਣ ਜਿਵੇਂ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਹੋਰਾਂ ਨੇ ਕਿਹਾ ਸੀਗਾ, ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀ ਕਿ ਆਰ ਐਸ ਐਸ ਦੇ ਨਾਲ ਤੁਸੀਂ ਨਹੀਂ ਸਾਂਝ ਰੱਖਣੀ, ਜਿਹੜਾ ਰੱਖੇਗਾ ਤੇ ਉਹਨਾਂ ਨਾਲ ਕਾਰਵਾਈ ਕੀਤੀ ਜਾਏਗੀ, ਪਰ ਕਿਹਨੇ ਉਹਨੂੰ ਜਿਹੜਾ ਵਾ ਉਹਦੇ ਬਾਰੇ ਬੋਦਰ ਕੀਤਾ? ਉਸ ਤੋਂ ਬਾਅਦ ਵੀ ਜਿਹੜੀ ਹੈ ਆਰ ਐਸ ਐਸ ਦੇ ਲੀਡਰਾਂ ਨਾਲ ਕਈ ਅਕਾਲੀ ਦਲ ਦੇ, ਕਈ ਹੋਰਾਂ ਦੀ ਸਾਂਝ ਸ਼ਰੇਆਮ ਰਹੀ ਹੈ, ਦਿਖੀ ਵੀ ਹੈ, ਇਕੱਠੇ ਵੀ ਦਿਖੇ ਨੇ। ਉਸ ਤੋਂ ਇਲਾਵਾ ਵੀ ਜੇ ਆਪਾਂ ਹੁਕਮ ਹੋਰਾਂ ਦੀ ਗੱਲ ਕਰੀਏ, ਕਈ ਇੱਦਾਂ ਦੇ ਹੁਕਮ ਨੇ, ਜਿਵੇਂ ਹੁਕਮ ਸੀਗਾ ਕਿ ਬੀਬੀ ਜਗੀਰ ਕੌਰ ਨੂੰ ਪੰਥ ਚੋਂ ਛੇਕ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਤੇ ਉਹ ਛੇਕਿਆ ਸੀਗਾ। ਉਹ ਹੁਕਮ ਪਹਿਲਾਂ ਵਾਪਸ ਲਿੱਤਾ ਜਾਣਾ ਚਾਹੀਦਾ ਸੀਗਾ ਤਕਨੀਕੀ ਤੌਰ 'ਤੇ ਉੱਤੇ। ਜੇ ਆਪਾਂ ਸਿੱਖ ਫਲਸਫੇ ਦੀ, ਸਿੱਖ ਮਰਿਆਦਾ ਦੇ ਵਿੱਚ ਦੇਖੀਏ ਕਿ ਪਹਿਲਾਂ ਉਹ ਹੁਕਮ ਵਾਪਸ ਹੋਣਾ ਚਾਹੀਦਾ ਸੀ ਕਿ ਬੀਬੀ ਜਗੀਰ ਕੌਰ ਨੂੰ ਪੰਥ 'ਚ ਵਾਪਸ ਲਿੱਤਾ ਜਾਂਦਾ, ਫਿਰ ਭਾਵੇਂ ਬੀਬੀ ਜਗੀਰ ਕੌਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੈਠਕ ਬੁਲਾ ਕੇ ਉਹਨੂੰ ਉਤਾਰ ਦਿੰਦੇ। ਲੇਕਿਨ ਕਿਹਨੇ ਕੋਸ਼ਿਸ਼ ਕੀਤੀ? ਕੁਛ ਵੀ ਨਹੀਂ ਕੀਤਾ। ਤੇ ਇਸ ਤਰ੍ਹਾਂ ਹੀ ਨਾ ਜਿਹੜੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਵੇਂ ਗਿਆਨੀ ਗੁਰਬਚਨ ਸਿੰਘ ਆ, ਉਹਨਾਂ ਨੂੰ ਘਰੇ ਬੁਲਾ ਲਿਆ ਬਾਦਲ ਸਾਹਿਬ ਨੇ ਆਪਣੀ ਕੋਠੀ, ਕਹਿੰਦੇ ਜੀ ਸੌਦਾ ਸਾਧ ਨੂੰ ਮਾਫ ਕਰ ਦਿਓ। ਤੇ ਇਹ ਵੀ ਤਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਹੁਕਮਾਂ ਦੇ ਅਲੱਗ ਹੈ ਨਾ ਜੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਾਂ ਕੁਝ ਉਹਦੇ ਉੱਤੇ ਤਾਂ ਕਿੰਤੂ ਪਰੰਤੂ ਨਹੀਂ ਹੈਗੀ, ਨਾ ਉਹਨਾਂ ਨੂੰ ਸੱਦਿਆ ਜਾ ਸਕਦਾ, ਠੀਕ ਹੈ ਨਾ, ਉਹ ਤਾਂ ਅਟਲ ਹੈ। ਹੁਣ ਇੱਦਾਂ ਦੇ ਕਈ ਹੋਰ ਉਦਾਹਰਨਾਂ ਹੈਗੀਆਂ ਜਿਹਦੇ ਵਿੱਚ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹ ਜਾਰੀ ਤਾਂ ਹੋ ਜਾਂਦੇ ਆ, ਪਰ ਇਨ ਬਿਨ ਜਿਹੜੀ ਸਿੱਖ ਕੌਮ ਦੇ ਵਿੱਚ ਹੈ ਜਾਂ ਹੋਰ ਜਿਨ੍ਹਾਂ ਨੇ ਲਾਗੂ ਕਰਾਉਣਾ ਹੁੰਦਾ, ਉਹ ਲਾਗੂ ਨਹੀਂ ਹੋ ਪਾਉਂਦੇ। ਤੇ ਇੱਥੇ ਵੀ ਉਹੀ ਸਥਿਤੀ ਜਿਹੜੀ ਨਾ ਸਾਹਿਬ ਸਿੰਘ ਜੀ ਬਣਦੀ ਨਜ਼ਰ ਆ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੋ ਦਸੰਬਰ ਨੂੰ ਹੁਕਮ ਜਾਰੀ ਕਰਤੇ, ਲੇਕਿਨ ਉਹਨਾਂ ਨੂੰ ਇਨ ਬਿਨ ਤੌਰ 'ਤੇ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਵੀ ਜੇ ਆਪਾਂ ਪਹਿਲਾਂ ਵੀ ਚੱਲ ਜਾਈਏ, ਪਹਿਲਾਂ ਜੇ ਪਿੱਛੇ ਵੀ ਚੱਲ ਜਾਈਏ, ਪ੍ਰੋਫੈਸਰ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ ਭਾਈ ਮਨਜੀਤ ਸਿੰਘ ਜੀ ਗੇ, ਭਾਈ ਰਣਜੀਤ ਸਿੰਘ ਸੀ। ਹੁਣ ਭਾਈ ਰਣਜੀਤ ਸਿੰਘ ਦਾ ਕੀ ਕਸੂਰ ਸੀਗਾ? ਉਹਨਾਂ ਦਾ ਤਾਂ ਇੰਨਾ ਹੀ ਕਹਿਣਾ ਸੀਗਾ ਬਈ ਸਾਰੀ, ਉਹਨਾਂ ਨੇ ਵੀ ਇਹੀ ਕਿਹਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿ ਦੋਨੋਂ ਜਿਹੜੀਆਂ ਧੜੇ ਨੇ ਰਲ ਕੇ ਜਿਹੜੀ ਹੈ ਆਪਾਂ ਸ਼ਤਾਬਦੀ ਮਨਾਈਏ ਖਾਲਸਾ ਪੰਥ ਦੀ ਉੱਨੀ ਸੌ ਨੜਿਨਵੇਂ 'ਚ ਜਿਹੜੀ ਤਿੰਨ ਸੌ ਸਾਲਾ ਆ ਰਹੀ ਹੈ, ਵੀ ਟੌਹੜਾ ਗਰੁੱਪ ਤੇ ਬਾਦਲ ਗਰੁੱਪ, ਆਪਾਂ ਵਿਸਾਖੀ ਤੋਂ ਬਾਅਦ ਬਾਕੀ ਗੱਲ ਕਰਾਂਗੇ, ਲੇਕਿਨ ਇਹ ਤਿੰਨ ਸੌ ਸਾਲਾ, ਲੇਕਿਨ ਉਸ ਤੋਂ ਪਹਿਲਾਂ ਉਹਨਾਂ ਨੂੰ ਲਾਹ ਦਿੱਤਾ ਗਿਆ।
ਫਰਵਰੀ 'ਚ ਉਹਨਾਂ ਨੂੰ ਲਾਹ ਦਿੱਤਾ ਗਿਆ, ਅਪ੍ਰੈਲ 'ਚ ਖਾਲਸਾ ਪੰਥ ਦੀ ਜਿਹੜੀ ਆ ਤਿੰਨ ਸੌ ਸਾਲਾ ਸ਼ਤਾਬਦੀ ਸੀਗੀ। ਤੇ ਇੱਦਾਂ ਮੈਂ ਤਾਂ ਅੱਗੇ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਜਾਰੀ ਕਰਦੇ ਨੇ, ਲੇਕਿਨ ਇਨ ਬਿਨ ਜਿਹੜੇ ਆ ਲਾਗੂ ਜ਼ਮੀਨੀ ਪੱਧਰ 'ਤੇ ਕੀਤੇ ਨਹੀਂ ਜਾਂਦੇ, ਕਿਉਂਕਿ ਜਿਹੜੀਆਂ ਲਾਗੂ ਕਰਨ ਵਾਲੀਆਂ ਤਾਕਤਾਂ ਹੈਗੀਆਂ ਉਹ ਸਿਆਸਤ ਨੂੰ ਤਰਜੀਹ ਦਿੰਦੀਆਂ।
ਡਾਕਟਰ ਸਾਹਿਬ, ਪਰ ਇੱਥੇ ਸਿਆਸੀ ਸਵਾਲ ਖੜ੍ਹਾ ਹੁੰਦਾ, ਜਦੋਂ ਇਹ ਸਿਚੁਏਸ਼ਨ ਹੈਗੀ ਆ, ਸਭ ਨੂੰ ਪਤਾ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਜਾਰੀ ਹੈਗੇ ਆ, ਤੇ ਜਦੋਂ ਅਕਾਲੀ ਦਲ ਉਹਨਾਂ ਨੂੰ ਨਹੀਂ ਮੰਨੇਗਾ ਤੇ ਫਿਰ ਸਿਆਸੀ ਨੁਕਸਾਨ ਤਾਂ ਉਹਨਾਂ ਦਾ ਹੀ ਆ। ਆਪਣੇ ਪੈਰ ਤੇ ਆਪ ਕੁਹਾੜੀ ਮਾਰਨ ਦਾ ਕੀ ਮਤਲਬ ਹੋਇਆ?
ਮੈਂ ਤਾਂ ਤੁਹਾਨੂੰ ਪਿਛਲੇ ਉਦਾਹਰਨਾਂ ਦੇ ਕੇ ਆਇਆ ਕਿ ਦੇਖੋ ਹੁਣ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਣ ਵਾਲੇ ਸੌਦਾ ਸਾਧ ਨਾਲ ਜਿਹੜਾ ਇਹਨੂੰ ਕੱਢਿਆ ਜਾਂਦਾ ਤੇ ਇਹਦੇ ਨਾਲ ਜੋ ਵੀ ਆਪਣੀ ਰੋਟੀ ਬੋਟੀ ਸਾਂਝੀ ਕਰੇਗਾ ਉਹ ਪੰਥ ਦਾ ਘਾਣ ਕਰੇਗਾ। ਲੇਕਿਨ ਉਹਦੇ ਨਾਲ ਤੁਹਾਡੇ ਸਾਹਮਣੇ ਮੈਂ ਤਾਂ ਕਹਿਣਾ ਨਹੀਂ, ਉਹ ਤਾਂ ਸਾਫ਼ ਹੀ ਹੋ ਗਿਆ ਕਿ ਉਹਨਾਂ ਨਾਲ ਸਾਂਝ ਕਿਹਨਾਂ ਦੀ ਪਈ ਹੈ, ਠੀਕ ਹੈ ਨਾ? ਤੇ ਉੱਥੋਂ ਹੀ ਸਾਰਾ ਬਖੇੜਾ ਹੁਣ ਤੱਕ ਖੜਾ ਹੋਇਆ। ਮੈਂ ਜਿਹੜੀ ਗੱਲ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿਹੜੀ ਸਿਆਸਤ ਹੈ ਉਹ ਬਹੁਤ ਹਾਵੀ ਹੋ ਗਈ ਹੈ, ਧਰਮ ਬਹੁਤ ਥੱਲੇ ਰਹਿ ਗਿਆ, ਪੰਥ ਬਹੁਤ ਥੱਲੇ ਰਹਿ ਗਿਆ। ਮੈਂ ਨਾ ਤੁਸੀਂ ਸਾਹਿਬ ਸਿੰਘ ਜੀ ਯਾਰ ਆਪਣਾ ਕਈ ਵਾਰੀ ਮੈਂ ਤਦ ਕਰਕੇ ਕਹਿੰਦਾ ਕਿ ਜਿਹੜੀਆਂ ਪੰਥ ਹੈ ਨਾ ਉਹ ਹਮੇਸ਼ਾ ਸਰਵੋੱਚ ਹੋਣਾ ਚਾਹੀਦਾ, ਉਹ ਉੱਚਾ ਹੋਣਾ ਚਾਹੀਦਾ ਪੰਥ, ਠੀਕ ਹੈ ਨਾ? ਜਿਹੜਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਹੈ, ਉਹ ਸਭ ਤੋਂ ਉੱਪਰ ਹੋਣਾ ਚਾਹੀਦਾ, ਅਕਾਲ ਤਖਤ ਸਾਹਿਬ ਸਭ ਤੋਂ ਉੱਪਰ ਹੋਣਾ ਚਾਹੀਦਾ, ਬਾਕੀ ਸਾਰੀਆਂ ਚੀਜ਼ਾਂ ਬਾਅਦ 'ਚ ਹੈ। ਪਾਰਟੀਆਂ ਬਣਦੀਆਂ ਰਹਿੰਦੀਆਂ, ਪਾਰਟੀਆਂ ਆਉਂਦੀਆਂ ਰਹਿੰਦੀਆਂ, ਹਕੂਮਤਾਂ ਆਉਂਦੀਆਂ ਰਹਿੰਦੀਆਂ, ਹਕੂਮਤਾਂ ਜਾਂਦੀਆਂ ਰਹਿੰਦੀਆਂ, ਠੀਕ ਹੈ ਨਾ? ਅਤੇ ਇਹ ਹੁਣ ਤੁਸੀਂ ਇਸ ਗੱਲ ਨੂੰ ਆਪਾਂ ਗੌਰ ਨਾ ਕਰੀਏ ਕਿ ਪਿਛਲੇ ਕੁਛ ਦਹਾਕਿਆਂ ਤੋਂ ਜਿਹੜਾ ਪੰਥ ਕਮਜ਼ੋਰ ਹੋਇਆ ਔਰ ਉਹਦੇ ਉੱਤੇ ਤਾਕਤਾਂ ਜਿਹੜੀਆਂ ਹੈਗੀਆਂ ਉਹ ਕਾਬਜ ਹੋਈਆਂ, ਰਾਜਨੀਤਿਕ ਤਾਕਤਾਂ। ਹੁਣ ਇਹ ਦੇਖੋ ਤੁਸੀਂ, ਆਪਾਂ ਜਿਹੜੇ ਨੰਦੇੜ ਸਾਹਿਬ ਉੱਧਰ ਬੋਰਡ ਬਣਿਆ ਪਟਨਾ ਸਾਹਿਬ ਹਜ਼ੂਰ ਸਾਹਿਬ ਵੱਲ, ਉਹਦੇ ਉੱਤੇ ਜਿਹੜਾ ਵਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉੱਥੋਂ ਜਿਹੜੇ ਹੈਗੇ ਸੀਗੇ ਵੀ ਉਹਨਾਂ ਨੇ ਦੇਖਿਆ ਬਈ ਉਹਨਾਂ ਨੂੰ ਪੰਥ ਚੋਂ ਉਹਨਾਂ ਨੂੰ ਗੱਦੀ ਤੋਂ ਲਾਹ ਦਿੱਤਾ ਵੀ ਜਥੇਦਾਰ ਸਾਹਿਬਾਨ ਦੀ, ਬਾਅਦ ਦੇ ਵਿੱਚ ਕੋਰਟ ਦੇ ਵਿੱਚ ਚਲਾ ਗਿਆ ਮੈਟਰ। ਦੱਸੋ ਇੱਕ ਕੋਰਟ ਕੋਰਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਦੇ ਉੱਤੇ ਲਗਾ ਸਕਦੀ ਹੈ ਕੋਈ ਪਾਬੰਦੀ? ਮਤਲਬ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੁਣ ਵੀ ਹੁਣ ਵੀ ਉਹੀ ਹੋ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਨਿਗਰਾਨ ਕਮੇਟੀ ਆ, ਸੰਵਿਧਾਨਿਕ ਤੌਰ 'ਤੇ ਇਹ ਕਰਵਾਏਗੀ ਦੇਖ ਰੇਖ, ਤੇ ਉਹਨੂੰ ਆਪਾਂ ਆਪਾਂ ਇੱਕ ਕੋਰਟ ਦੀਆਂ ਦਲੀਲਾਂ, ਭਾਰਤੀ ਚੋਣ ਕਮਿਸ਼ਨ ਦੀਆਂ ਦਲੀਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣ ਲੱਗ ਪਏ ਆ। ਇਹ ਹੁੰਦਾ ਕੀ ਪਿਆ? ਮੈਂ ਤਾਂ ਤੁਸੀਂ ਮੈਨੂੰ ਤਾਂ ਇਹਦਾ ਮਤਲਬ ਸੰਵਿਧਾਨ, ਇਹਦਾ ਮਤਲਬ ਸੰਵਿਧਾਨ, ਇਸਦਾ ਮਤਲਬ ਕਾਨੂੰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਉੱਪਰ ਹੋ ਗਿਆ। ਉਹ ਇੱਕ ਧਰਮ ਤੇ ਮਰਿਆਦਾ ਤੇ ਸਿੱਖ ਮਰਿਆਦਾ ਤੇ ਗੁਰਮਤਿ ਮਰਿਆਦਾ ਦੀ ਗੱਲ ਕਰਦੇ ਨੇ, ਉਹ ਉਹ ਸੰਵਿਧਾਨਿਕ ਉਹ ਸਿਧਾਂਤਿਕ ਸੇਧ ਦੇਣ ਦੀ ਗੱਲ ਕਰਦੇ ਆ। ਉਹਨਾਂ ਨੇ ਵੀ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿਣਾ ਸੰਵਿਧਾਨ ਦੇ ਮੁਤਾਬਕ। ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਗੱਲਾਂ ਮੈਂ ਸਮਝਾਉਣਾ ਚਾਹ ਰਿਹਾ, ਕਹਿਣਾ ਚਾਹ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਦਿੰਦੇ ਨੇ, ਲੇਕਿਨ ਉਹਨੂੰ ਲਾਗੂ ਕਿਹਨੇ ਕਰਵਾਉਣਾ? ਲਾਗੂ ਕਰਵਾਉਣਾ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸਾਹਮਣੇ ਹਰਜਿੰਦਰ ਸਿੰਘ ਧਾਮੀ ਹੋਰੀ ਜਿਹੜੇ ਆ, ਉਹ ਆਪ ਜੋ ਮੈਨੂੰ ਅੱਜ ਸੁਣਨ ਨੂੰ ਮਿਲ ਰਿਹਾ, ਜੋ ਕਿਆਸ ਰਾਈਆਂ ਸਾਹਮਣੇ ਆ ਰਹੀਆਂ, ਉਹ ਆਪ ਹਤਾਸ਼ ਤੇ ਨਿਰਾਸ਼ ਹੈਗੇ ਆ ਜੋ ਮੌਜੂਦਾ ਪ੍ਰਸਥਿਤੀਆਂ ਬਣੀਆਂ ਹੋਈਆਂ। ਕਿਉਂਕਿ ਦੇਖੋ, ਇੱਕ ਗੱਲ ਤਾਂ ਕਲੀਅਰ ਹੈ ਕਿ ਇਤਿਹਾਸ ਤਾਂ ਲਿਖਿਆ ਜਾਣਾ, ਇਹ ਆਉਣ ਵਾਲੀ ਪੀੜ੍ਹੀ ਨੇ ਪੜ੍ਹਨਾ ਵੀ ਹੈ, ਤੇ ਜੇ ਉਹਦੇ ਵਿੱਚ ਲਿਖਿਆ ਜਾਵੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਉਹਨਾਂ ਨੇ ਆਹ ਹੁਕਮ ਜਾਰੀ ਕੀਤੇ ਸੀ ਤੇ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸੀਗੇ, ਤੇ ਹੁਕਮ ਇਨ ਬਿਨ ਲਾਗੂ ਨਹੀਂ ਕੀਤੇ ਜਾ ਸਕਦੇ, ਲਾਜ ਮਤਲਬ ਲਾਗੂ ਨਹੀਂ ਕਰਵਾਏ ਜਾ ਸਕੇ, ਤੇ ਉਹਦਾ ਸਾਰਾ ਜ਼ਿੰਮੇਵਾਰੀ ਜਿਹੜੀ ਨਾ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਸਾਹਿਬ ਦੀ ਆਣੀ ਹੈ, ਜਿਹੜੇ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ। ਯਾਰ ਮੈਂ ਉਹੀ ਗੱਲ ਅੱਜ ਫਿਰ ਉਹ ਤੁਹਾਡੇ ਅੱਗੇ ਰਿਪੀਟ ਕਰਨ ਲੱਗਾ। ਤੁਸੀਂ ਆਪਾਂ ਗੱਲ ਕਰਦੇ ਅਕਾਲ ਤਖਤ ਸਾਹਿਬ ਤੋਂ ਹੁਕਮਾਂ ਦੀ, ਤੁਸੀਂ ਦੇਖੋ ਮੈਂ ਗੱਲ ਫਿਰ ਕਹਿਣ ਲੱਗਾ, ਲੋਕੀ ਕਹਿਣਗੇ ਸ਼ਾਇਦ ਬਾਰ-ਬਾਰ ਕਹਿੰਦੇ ਆ। ਯਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਾਰਜਵਾਹਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਨਾਲ ਕਿਡਨੈਪ ਹੋਏ, ਉਹਨਾਂ ਦਾ ਮਰਡਰ ਹੋਇਆ, ਸਭ ਨੂੰ ਪਤਾ, ਔਰ ਏਡੀਜੀਪੀ ਬੀਪੀ ਤਿਵਾੜੀ ਦੀ ਰਿਪੋਰਟ 'ਚ ਲਿਖਿਆ ਹੋਇਆ ਕਿ ਉਹ ਜਿਹੜੇ ਆ ਉਹਨਾਂ ਦੇ ਨਾਲ ਅਣਹੋਣੀ ਹੋਈ ਹੈ। ਹੁਣ ਇਹ ਗੱਲ ਮੰਨ ਲਈ, ਉਸ ਤੋਂ ਉੱਪਰ ਕੌਣ ਹੈ? ਚਲੋ ਦੱਸੋ, ਉਸ ਤੋਂ ਉੱਪਰ ਕਾਨੂੰਨ ਹੈ, ਉਹਦੇ 'ਚ ਐਫ ਆਈ ਆਰ ਤੱਕ ਨਹੀਂ ਦਰਜ ਹੋਈ। ਫਿਰ ਉਸ ਤੋਂ ਉੱਤੇ ਇਸਦਾ ਮਤਲਬ ਸਿਆਸਤ ਹਾਵੀ ਹੋ ਗਈ, ਅਕਾਲ ਤਖਤ ਸਾਹਿਬ ਥੱਲੇ ਹੋ ਗਿਆ। ਮੈਂ ਤਾਂ ਇੱਕ ਐਗਜ਼ਾਮਪਲ ਦਿੱਤੀ ਹੈ, ਹੋਰ ਐਗਜ਼ਾਮਪਲਾਂ ਕਿੰਨੀਆਂ ਹੋਣੀਆਂ, ਮੈਂ ਉਦਾਹਰਨਾਂ ਕਿੰਨੀਆਂ ਹੋਣੀਆਂ। ਆ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਦੀ ਉਦਾਹਰਨ ਹੈ, ਭਾਈ ਰਣਜੀਤ ਸਿੰਘ ਹੋਰਾਂ ਦੀ ਉਦਾਹਰਨ ਹੈ, ਗੁਰਮੁਖ ਸਿੰਘ ਹੋਰਾਂ ਦੀ ਜਥੇਦਾਰ ਸਾਹਿਬਾਨ ਦੀ ਉਦਾਹਰਨ ਹੈ, ਕਿੱਦਾਂ ਉਹਨਾਂ ਨੇ ਜੇ ਆ ਕੇ ਖੁਲਾਸਾ ਕੀਤਾ ਕਿ ਮੈਨੂੰ ਕੋਠੀ ਸਰਕਾਰੀ ਬੁਲਾਇਆ ਗਿਆ ਤੇ ਕਿਹਾ ਗਿਆ ਸੌਦਾ ਸਾਧ ਨੂੰ ਮਾਫ ਕਰੋ, ਤੇ ਜਦੋਂ ਉਹਨਾਂ ਨੇ ਖੁਲਾਸਾ ਕੀਤਾ ਤੇ ਉਹਨਾਂ ਨੂੰ ਲਾਹ ਦਿੱਤਾ ਗਿਆ। ਇਹਦਾ ਮਤਲਬ ਸਿਆਸਤ ਜਿਹੜੀ ਹੈ ਕੁਝ ਦਹਾਕਿਆਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਭਾਰੀ ਪੈ ਰਹੀ ਹੈ।
ਤੁਸੀਂ ਇੱਕ ਗੱਲ ਕੀਤੀ ਕਿ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹਤਾਸ਼ ਤੇ ਨਿਰਾਸ਼ ਨੇ, ਇਹ ਉਹਨਾਂ ਦੇ ਹਤਾਸ਼ ਤੇ ਨਿਰਾਸ਼ ਹੋਣ ਦੀ ਇੰਟੈਂਸਿਟੀ ਕਿੰਨੀ ਕੁ ਹੈ ਜਾਂ ਇਹ ਕਿੱਦਾਂ ਦਾ ਕਰਵ ਲੈ ਸਕਦੀ ਹੈ, ਇਹਦੇ ਕੁਝ ਅੰਦਾਜ਼ੇ?
ਦੇਖੋ, ਕਰਵ ਲੈ ਸਕਦੀ ਹੈ, ਇੱਕ ਸੱਚੇ ਸਿੱਖ ਲਈ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਅੱਗੇ ਕੁਝ ਨਹੀਂ ਹੈਗਾ। ਉਸ ਤੋਂ ਯਾਰ ਇੱਕ ਪਹਿਲਾਂ ਤਾਂ ਸਮਝੋ ਯਾਰ, ਮੀਰੀ ਪੀਰੀ ਦਾ ਸਿਧਾਂਤ, ਛੇਵੇਂ ਪਾਤਸ਼ਾਹ ਦੀ ਸੰਰਚਨਾ, ਛੇਵੇਂ ਪਾਤਸ਼ਾਹ ਦਾ ਲਾਇਆ ਸਿੰਘਾਸਨ, ਉਸ ਦੇ ਉੱਤੇ ਬਹਿ ਕੇ ਅਗਰ ਕੋਈ ਹੁਕਮ ਸੁਣਾਏ ਜਾ ਰਹੇ ਆ, ਉਹ ਹੁਕਮ ਜਿਹੜੇ ਆ ਉਹ ਉਸ ਤੋਂ ਵੱਡੇ ਹੁਕਮ ਕਿਹੜੇ ਆ? ਚਲੋ ਮੈਨੂੰ ਦੱਸੋ, ਹਰਜਿੰਦਰ ਸਿੰਘ ਧਾਮੀ ਐਡਵੋਕੇਟ ਨੇ ਜਾਂ ਤੁਸੀਂ ਸਾਹਿਬ ਸਿੰਘ ਹੋ, ਮੈਂ ਸੁਰਿੰਦਰਪਾਲ ਆ, ਸਾਡੇ ਤੋਂ ਉੱਤੇ ਹੋਰ ਉਸ ਤੋਂ ਵੱਡੇ ਕਿਹੜੇ ਹੁਕਮ ਹੈ?
ਉਹੀ ਆਖਰੀ ਹੁਕਮ ਹੈ, ਉਹੀ ਇਸ ਸ੍ਰਿਸ਼ਟੀ ਦਾ ਹੁਕਮ ਹੈ। ਤੇ ਜੇ ਆਪਾਂ ਉਹਨਾਂ ਨੂੰ ਨਹੀਂ ਮੰਨਣਾ ਹੈ ਤੇ ਫਿਰ ਧਾਮੀ ਸਾਹਿਬ ਨੂੰ, ਜੇ ਮੈਨੂੰ ਦਰਦ ਹੈ, ਤੁਹਾਨੂੰ ਦਰਦ ਹੈ, ਤੇ ਪ੍ਰੋਫੈਸਰ ਹਰਜਿੰਦਰ ਸਿੰਘ ਧਾਮੀ ਤਾਂ ਇੱਕ ਅੰਮ੍ਰਿਤਧਾਰੀ ਸਿੱਖ ਨੇ, ਗੁਰੂ ਦੇ ਪਿਆਰੇ ਨੇ, ਉਹਨਾਂ ਨੂੰ ਦਰਦ ਨਹੀਂ ਹੋਏਗਾ? ਤੇ ਜੇ ਮੈਂ ਹਤਾਸ਼ ਤੇ ਨਿਰਾਸ਼ ਹੋ ਜਾਂਦਾ ਕਈ ਵਾਰ, ਤੁਸੀਂ ਕਈ ਵਾਰ ਮੇਰੇ ਨਾਲ ਬਹਿ ਕੇ ਚਿੰਤਨ ਕਰਦੇ ਹੋ, ਯਾਰ ਇਸ ਪੰਥ ਨੂੰ ਕਿੱਧਰ ਜਾ ਰਿਹਾ ਆਪਾਂ, ਸਿੱਖੀ ਨੂੰ ਦਰਪੇਸ਼ ਚੁਣੌਤੀਆਂ, ਅਜੋਕੇ ਸਮੇਂ ਦੇ ਵਿੱਚ ਜਿੱਥੇ ਅੰਦਰੋਂ ਚੁਣੌਤੀਆਂ ਮਿਲ ਰਹੀਆਂ, ਉੱਥੇ ਬਾਹਰੋਂ ਚੁਣੌਤੀਆਂ ਮਿਲ ਰਹੀਆਂ, ਸਿੱਖੀ ਦਾ ਕਿੰਨਾ ਘਾਣ ਕੀਤਾ ਜਾ ਰਿਹਾ। ਉਹ ਤਾਂ ਯਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿ ਤਾ ਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹ ਅਖਲਾਕੀ ਤੌਰ ਤੇ ਆਪਣਾ ਅਧਿਕਾਰ ਗਵਾ ਚੁੱਕੀ ਹੋਈ ਹੈ, ਇਹ ਲੋਕਾਂ ਦਾ ਵਿਸ਼ਵਾਸ ਗਵਾ ਚੁੱਕੀ ਹੋਈ ਹੈ। ਤੇ ਉਸ ਤੋਂ ਵੱਡੀ ਕਿਹੜੀ ਗੱਲ ਰਹਿ ਗਈ ਹੁਣ? ਜੇ ਫੇਰ ਆਪਾਂ ਕਹੀਏ ਕਿ ਨਹੀਂ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਕਿਹਾ ਕਿਹਾ ਅਸੀਂ ਸਹੀ ਹਾਂ, ਤਾਂ ਉਹਨਾਂ ਨੂੰ ਜਾ ਕੇ ਕਾਨੂੰਨ ਦੀਆਂ ਦਲੀਲਾਂ ਦਵਾਵਾਂਗੇ। ਮੈਨੂੰ ਇਹ ਦੱਸੋ ਫਿਰ ਐਡਵੋਕੇਟ ਧਾਮੀ ਜਿਹੜੇ ਹਤਾਸ਼ ਤੇ ਨਿਰਾਸ਼ ਨਹੀਂ ਹੋਣਗੇ? ਯਾਰ ਇੱਕ ਪਾਸੇ ਅਸੀਂ ਕਹਿੰਦੇ ਹਾਂ ਬਈ ਕੇਂਦਰ ਸਰਕਾਰ, ਕੇਂਦਰੀ ਏਜੰਸੀਆਂ ਜਿਹੜੀਆਂ ਸਿੱਖ ਪੰਥ ਦੀਆਂ ਇੰਸਟੀਟਿਊਸ਼ਨ ਨੂੰ ਕਮਜ਼ੋਰ ਕਰ ਰਹੀਆਂ, ਵੀ ਧਾਰਮਿਕ ਦਖਲਅੰਦਾਜ਼ੀ ਕਰ ਰਹੀਆਂ, ਅਸੀਂ ਐਲੀਗੇਸ਼ਨ ਲਗਾਉਂਦੇ ਹਾਂ, ਅਸੀਂ ਦੋਸ਼ਾਰੋਪਣ ਕਰਦੇ ਹਾਂ, ਲੇਕਿਨ ਆਪ ਕੀ ਕਰ ਰਹੇ ਹਾਂ ਆਪਾਂ? ਆਪਣੇ ਵੱਲ ਵੀ ਵੇਖਣਾ ਚਾਹੀਦਾ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵਿੱਚ ਜਾ ਕੇ ਅਸੀਂ ਆਪਣੇ ਕਾਨੂੰਨ ਦੀ ਪਰਿਭਾਸ਼ਾ ਦਿਖਾਉਂਦੇ ਪਏ ਹਾਂ। ਫਿਰ ਆਪਾਂ ਇਹ ਗੱਲਾਂ ਨਾਲ ਤਾਂ ਜਿਹੜੀ ਹੈ ਨਾ ਇਸ ਕੌਮ ਦੇ ਨਾਲ, ਮੈਂ ਤੁਹਾਨੂੰ ਅੱਗੇ ਦੱਸ ਰਿਹਾ ਕਿ ਜਥੇਦਾਰ ਸਾਹਿਬਾਨ ਦਾ ਚਿੰਤਕ ਹੋਣਾ, ਉਹਨਾਂ ਦਾ ਜਿਹੜਾ ਗਿਆਨੀ ਰਘੁਬੀਰ ਸਿੰਘ ਹੋ ਜਾਣ, ਗਿਆਨੀ ਹਰਪ੍ਰੀਤ ਸਿੰਘ, ਇਹ ਚਿੰਤਾ 'ਚ ਭਾਈ ਰਣਜੀਤ ਸਿੰਘ ਹੋ ਜਾਣ, ਜਥੇਦਾਰ ਰਣਜੀਤ ਸਿੰਘ ਸਾਬਕਾ ਜਥੇਦਾਰ ਹੋ ਜਾਣ, ਇਹਨਾਂ ਦਾ ਚਿੰਤਾ ਕਰਨਾ ਜਾਇਜ਼ ਹੈ ਕਿ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ ਜਾਂ ਸਿੱਖ ਇੰਸਟੀਟਿਊਸ਼ਨਸ ਹੈ ਜਾਂ ਕਮੇਟੀਆਂ ਨੇ, ਇਹ ਬਹੁਤ ਕਮਜ਼ੋਰ ਹੋ ਚੁੱਕੀਆਂ। ਔਰ ਇਹ ਤੋਂ ਹੀ ਪਤਾ ਲੱਗਦਾ ਪਿਆ ਸਿਆਸਤ ਹਾਵੀ ਹੋ ਗਈ ਹੋਈ ਹੈ, ਸਾਰਾ ਕੁਝ ਕਮਜ਼ੋਰ ਹੋ ਰਿਹਾ।
ਅੰਤਲਾ ਸਵਾਲ ਮੈਂ ਕਰਾਂਗਾ, ਫਿਲਹਾਲ ਇੱਕ ਨੈਰੇਟਿਵ ਹੋਰ ਬਣਦਾ ਨਜ਼ਰ ਆ ਰਿਹਾ, ਇੱਕ ਸਵਾਲ ਹੋਰ ਪੈਦਾ ਹੋ ਰਿਹਾ ਔਰ ਉਹ ਸਵਾਲ ਖੜਾ ਹੋ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ। ਮੈਂ ਜਾਣਦਾ ਤੁਸੀਂ ਇਸ ਚੀਜ਼ ਨੂੰ ਬੜੀ ਡੂੰਘਾਈ ਦੇ ਨਾਲ ਵਾਚਿਆ, ਸਮਝਿਆ ਆ ਔਰ ਮੈਂ ਚਾਹੁੰਦਾ ਕਿ ਤੁਸੀਂ ਆਪਣਾ ਪੱਖ ਜ਼ਰੂਰ ਰੱਖਿਓ। ਜਥੇਦਾਰ ਸਾਹਿਬਾਨ ਦਾ ਇੱਕ ਬਿਆਨ ਆਉਂਦਾ ਆ ਜਦੋਂ ਇਸ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਹੁੰਦਾ, ਉਹਦੇ ਪੈਰਲਲ ਇੱਕ ਨਵੀਂ ਕਮੇਟੀ ਬਣਦੀ ਹੈ। ਸਿੰਘ ਸਾਹਿਬ ਉਹਦੇ ਵਿੱਚ ਸਾਫ਼ ਕਹਿੰਦੇ ਆ ਕਿ ਮੈਂ ਸਵਾਗਤ ਕਰਦਾ ਕਿ ਅਕਾਲੀ ਦਲ ਨਵੀਂ ਭਰਤੀਆਂ ਕਰਦਾ ਪਿਆ, ਪਰ ਉਹਦੇ ਨਾਲ ਨਾਲ ਉਹ ਇੱਕ ਗੱਲ ਹੋਰ ਕਹਿ ਦਿੰਦੇ ਕਿ ਸੱਤ ਮੈਂਬਰੀ ਕਮੇਟੀ ਬਰਕਰਾਰ ਹੈ। ਹੁਣ ਇਹ ਦੋ ਚੀਜ਼ਾਂ ਇਕੱਠੀਆਂ ਇੱਕ ਥਾਂ ਦੇ ਉੱਤੇ ਖੜ ਨਹੀਂ ਰਹੀਆਂ, ਇਹਨੂੰ ਇੱਕ ਵਾਰੀ ਐਕਸਪਲੇਨ ਕਰਿਓ।
ਦੇਖੋ, ਜਦੋਂ ਭਰਤੀ ਕਰਨ ਦੀ ਪ੍ਰਕਿਰਿਆ ਦੀ ਗੱਲ ਸ਼ੁਰੂ ਕੀਤੀ ਹੈ, ਜੋ ਮੈਂ ਹਜੇ ਤੱਕ ਖਬਰਾਂ ਦੇ ਵਿਚਕਾਰ, ਕਿਉਂਕਿ ਮੈਂ ਵੀ ਲਿਖੀਆਂ, ਮੈਂ ਪੜ੍ਹੀਆਂ ਵੀ ਆ, ਮੈਂ ਬੋਲੀਆਂ ਵੀ ਆ, ਉਹ ਪਹਿਲਾਂ ਲਿਖਿਆ ਸੀ, ਉਹਨਾਂ ਨੇ ਪਹਿਲਾਂ ਬੋਲਿਆ ਸੀ ਅਕਾਲੀ ਦਲ ਨੇ, ਵਰਕਿੰਗ ਕਮੇਟੀ ਨੇ, ਕਿ ਅਸੀਂ ਇੱਕ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਹੇ ਹਾਂ ਵੀਹ ਤਰੀਕ ਨੂੰ। ਲੇਕਿਨ ਉਹਦੇ ਵਿੱਚ ਉਦੋਂ ਕਮੇਟੀ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ ਸੀਗਾ ਬਈ ਕਿਹੜੀ ਕਮੇਟੀ ਕਰੇਗੀ, ਸਿਰਫ ਅਨਾਉਂਸ ਕੀਤਾ ਗਿਆ ਸੀ। ਉਹਦਾ ਉਹਨਾਂ ਨੇ ਜਿਹੜੇ ਆਪਣੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਸਵਾਗਤ ਕੀਤਾ ਕਿ ਉਹਨਾਂ ਨੇ ਕਿਹਾ ਸੀ ਸੰਵਿਧਾਨਿਕ ਤੌਰ 'ਤੇ ਇਹਨੂੰ ਕਰੋ ਭਰਤੀ ਨਵੀਂ। ਲੇਕਿਨ ਜਦੋਂ ਗੁਲਜ਼ਾਰ ਸਿੰਘ ਰਾਣੀਕੇ ਹੋਰਾਂ ਦੀ ਗੱਲ ਕੀਤੀ ਹੈ, ਉਦੋਂ ਫਿਰ ਜਿਹੜਾ ਉਹ ਦੁਚਿੱਤੀ ਸਥਿਤੀ ਆ ਗਈ ਵੀ ਜਥੇਦਾਰ ਸਾਹਿਬਾਨ ਨੇ ਤਾਂ ਇਹ ਮੀਟਿੰਗ ਕਮੇਟੀ ਬਾਰ ਨੂੰ ਮਾਨਤਾ ਦਿੱਤੀ ਨਹੀਂ ਸੀ, ਉਹਨਾਂ ਨੇ ਤਾਂ ਅਲੱਗ ਨਿਗਰਾਨ ਕਮੇਟੀ ਬਣਾਈ ਸੀ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ। ਹੁਣ ਉਹ ਗੱਲ ਇਹ ਹੈਗੀ ਹੈ ਕਿ ਜਿਹੜਾ ਪਹਿਲਾ ਸਵਾਲ ਤੁਹਾਡਾ ਸੀ, ਬੜੀ ਪਹਿਲੀ ਗੱਲ ਸੀਗੀ ਕਿ ਵੀਹ ਤਰੀਕ ਵਾਲੀ ਗੱਲ ਇਹਨਾਂ ਨੇ ਵਰਕਿੰਗ ਕਮੇਟੀ 'ਚ ਕੀਤੀ ਸੀ, ਜਿਹੜੀ ਗੁਲਜ਼ਾਰ ਸਿੰਘ ਰਾਣੀਕੇ ਨੂੰ ਬਣਾਉਣਾ ਜਾਂ ਉਹਨੂੰ ਬਣਾਉਣਾ, ਇਹ ਬਾਅਦ ਦੇ ਵਿੱਚ ਅਨਾਉਂਸਮੈਂਟ ਹੋਈ ਹੈ, ਇਹਦਾ ਬਾਅਦ 'ਚ ਪ੍ਰੈਸ ਨੋਟ ਜਾਰੀ ਹੋਇਆ, ਇਹ ਬਾਅਦ 'ਚ ਬਿਆਨ ਅਧਿਕਾਰਕ ਤੌਰ 'ਤੇ ਆਇਆ। ਲੇਕਿਨ ਜਿਹੜੀ ਗੱਲ ਹੈ ਕਿ ਜਥੇਦਾਰ ਸਾਹਿਬਾਨ ਦਾ ਹੁਕਮ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਤੋਂ ਉੱਤੇ ਕੋਈ ਨਹੀਂ ਹੈ। ਉਸ ਤੋਂ ਉੱਤੇ ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਨਾ ਉਸ ਤੋਂ ਉੱਤੇ ਕੋਈ ਸਿੱਖ ਹੈ ਤੇ ਨਾ ਉਸ ਤੋਂ ਉੱਤੇ ਕੋਈ ਪੰਜਾਬੀ ਹੈ। ਜੋ ਉਹਨਾਂ ਦਾ ਹੁਕਮ ਹੈ ਉਹ ਅਟਲ ਹੈ, ਉਹ ਇਤਿਹਾਸ 'ਚ ਲਿਖਿਆ ਜਾ ਚੁੱਕਿਆ, ਉਹ ਇਤਿਹਾਸ ਦੇ ਪੰਨਿਆਂ ਦਾ ਹਿੱਸਾ ਬਣ ਗਿਆ ਹੋਇਆ, ਉਹ ਆਉਣ ਵਾਲੀਆਂ ਪੀੜ੍ਹੀਆਂ ਨੇ ਪੜ੍ਹਨਾ ਵੀ ਹੈ। ਸੋ ਜੇ ਅਕਾਲੀ ਦਲ ਨੂੰ, ਮੇਰੀ ਤਾਂ ਆਪਣੀ ਸੋਚ ਹੈ ਕਿ ਜੇ ਖੜ੍ਹੇ ਕਰਨਾ ਹੈ ਦੁਬਾਰਾ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇੰਨ ਬਿੰਨ ਪਾਲਣਾ ਕਰਨੀ ਪਵੇਗੀ, ਕਿਉਂਕਿ ਇਹ ਪਾਰਟੀ ਨੂੰ ਅਸ਼ੀਰਵਾਦ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ। ਇਹ ਪਾਰਟੀ ਹੀ ਉੱਥੋਂ ਅਰਦਾਸ ਨਾਲ ਸ਼ੁਰੂ ਹੋਈ ਹੈ। ਇਸ ਕਰਕੇ ਇਸ ਪਾਰਟੀ ਦੇ ਚੜ੍ਹਦੀ ਕਲਾ ਦੇ ਰਹਿਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਦੇ ਸਿਰ ਦੇ ਉੱਪਰ ਹੱਥ ਹੋਣਾ ਬਹੁਤ ਜ਼ਰੂਰੀ ਹੈ।
ਫਿਲਹਾਲ ਹੁਣ ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਇੱਕ ਪਾਸੇ ਸੱਤ ਮੈਂਬਰੀ ਕਮੇਟੀ ਉਸੇ ਤਰ੍ਹਾਂ ਬਰਕਰਾਰ ਹੈ ਜਿਵੇਂ ਸਿੰਘ ਸਾਹਿਬ ਨੇ ਕਿਹਾ। ਵੇਖਣਾ ਹੋਵੇਗਾ ਕਿ ਕੀ ਇਸ ਬਣੇ ਬਣਾਏ ਅਕਾਲੀ ਦਲ ਦੇ ਪ੍ਰੋਗਰਾਮ ਨੂੰ ਠੱਪ ਕਰਨਾ ਪੈ ਜਾਵੇਗਾ, ਕਿ ਸਿੰਘ ਸਾਹਿਬ ਇੰਟਰਵੀਨ ਕਰਨਗੇ। ਜੋ ਵੀ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।